ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਤਾਰੇ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ, ਮੋਗੇ ਦੇ ਬਿਲਕੁਲ ਨਾਲ ਹੀ ਰਹਿ ਜਾਂਦਾ ਜੀ ਪਿੰਡ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਤੋਕੜ ਵਹਿੜ ਲੈ ਕੇ ਆਂਦੀ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਜਗਦੀਪ ਸਿੰਘ, ਪਿੰਡ ਤਾਰੇ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ।
ਮੋਬਾਈਲ ਨੰਬਰ ਜੀ।
ਬਾਹਠ ਤਿੰਨ ਛਿਆਨਵੇਂ ਚੁਰਾਸੀ ਸੱਤ ਤਿਹੱਤਰ।
ਠੀਕ ਆ ਵੀਰੇ। ਸੂਆ ਕਿੰਨਵਾਂ ਸੂਈ ਵਹਿੜ ਜੀ?
ਪਹਿਲੇ ਸੂਏ ਵੀਰੇ।
ਠੀਕ ਆ। ਕਦੋਂ ਸੂਈ ਆ ਜੀ ਇਹ?
ਸੂਈ ਨੂੰ ਵੀਰੇ ਤਿੰਨ ਚਾਰ ਮਹੀਨੇ ਹੋਏ ਹੋਣੇ ਆ। ਆਪਾਂ ਮਈਆਂ ਲਗਾਏ ਬੰਦੇ ਵਿੱਚ ਸੱਜਣਾ, ਉਹਨਾਂ ਨੇ ਵਿੱਚ ਦਿੱਤੀ।
ਹਾਂਜੀ ਹਾਂਜੀ ਠੀਕ ਆ, ਆਪਾਂ ਤੋਕੜ ਮੰਨ ਕੇ ਲਈ ਆ।
ਹਾਂ, ਉਹ ਕਹਿੰਦੇ ਅੱਡ ਵੇਚਣੀ, ਮੈਂ ਕੋਈ ਨਾ ਆਪਾਂ ਵਿੱਚ ਲੈ ਲਈ ਹੋਰ।
ਠੀਕ ਆ ਵੀਰੇ। ਤੇ ਦੁੱਧ ਕਿੰਨਾ ਤਿਆਰ ਆ ਜੀ?
ਦੁੱਧ ਵੀਰੇ ਨੌ ਕਿਲੋ ਸੀ, ਇਹਨੇ ਪੱਠੇ ਨਹੀਂ ਖਾਏ, ਰੰਭੀ ਗਈ ਸਾਰੀ ਦਿਹਾੜੀ, ਹੁਣ ਅੱਠ ਕਿਲੋ ਕੇ ਮੰਨ ਕੇ, ਹੋ ਸਕਦਾ ਉਹ ਨੌ ਹੀ ਹੋਵੇ, ਪਰ ਮੈਂ ਕਿਲੋ ਘੱਟ ਹੀ ਦੱਸਾਂ।
ਹੂੰ ਹੂੰ ਅੱਠ ਕਿਲੋ ਦੀ ਚਵਾਈ ਕਰ ਲਵੇ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਆ ਕੇ ਤਸੱਲੀ ਕਰ ਲੈ ਜੀ।
ਭਲਾ ਚਾਰ ਡੰਗ ਚੋਲੇ ਯਾਰ ਕੋਈ, ਸੀਲ ਠੰਡੀ ਬਹੁਤ ਆ, ਥਣ ਲੇਵਾ ਦੇਖ। ਹਾਂ, ਬਸ ਏਦਾਂ ਹੀ ਬੈਠਾ ਰਹਿ।
ਬਾਕੀ ਥਣਾ ਥੁਣਾ ਦੀ ਓਕੇ ਆ ਜੀ ਜਮਾ।
ਲੈ ਯਾਰ ਲੈ, ਸੀਲ ਠੰਡੀ ਦਾ ਕੋਈ ਲੇਖਾ ਹੀ ਨਹੀਂ।
ਹੂੰ ਠੀਕ ਹੈ ਵੀਰੇ, ਤੋੜ ਕੇ ਦਿਖਾ ਦਿਓ ਜੀ।
ਹਾਂ,
ਦੁੱਧ ਨੌ ਦਸ ਕਿਲੋ ਹੀ ਸੀਗਾ ਤੇ ਬਾਈ ਦੱਸਦਾ ਬਈ ਕਈ ਵਾਰ ਅਗਲਿਆਂ ਦੇ ਜੰਪਲ ਹੁੰਦੀ ਆ ਨਾ, ਘਰ ਦੀ ਜੰਪਲ, ਤੇ ਸੰਭੀ ਨੀ ਗੀ ਜੀ, ਸੰਭੀ ਬਲ ਇੱਥੇ ਆ ਕੇ ਪੱਠੇ ਪੁੱਠੇ ਨਹੀਂ ਖਾਦੇ ਚੰਗੂ, ਤਾਂ ਕਰਕੇ ਜੀ ਨਹੀਂ ਲਾਇਆ।
ਉਹ ਪੱਠਾ। ਹਾਂ ਵੀਰੇ, ਘਰ ਦੀ ਬੱਚੀ ਸੀ ਉਹਨਾਂ ਦੀ, ਘਰ ਦੀ ਘਰ ਦੀ।
ਤਾਂ ਤੁਸੀਂ ਦੁੱਧ ਅੱਠ ਕਿਲੋ ਮੰਨ ਕੇ ਆ ਜਾਓ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਆ ਕੇ ਕੋਈ ਵੀ ਤਸੱਲੀ ਕਰ ਸਕਦਾ ਜੀ। ਰੰਗ ਪ੍ਰਿੰਟ ਜਾਤ ਬਰੀਡ ਦੀ ਕਰਮ ਵਾਲੀ ਪੂਰੀ ਚੰਗੀ ਹੈ ਜੀ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਫੋੜ ਛਾਂ ਕੇ ਤੇ ਭੋਰਾ ਵੀ ਨੀ ਜੀ। ਬਾਕੀ ਫਿਟਨੈਸ ਵਾਲਾ ਹਵਾਨਾ ਜੀ ਇਹਦਾ।
ਠੰਡੀ ਬਹੁਤ ਆ ਵੀਰੇ, ਬੜਾ ਲੈ।
ਤੇ ਜਾਇਜ਼ ਜੀ ਕੀਮਤ ਬਾਈ ਇਹਦੀ ਜਿਹੜੇ ਲੈਣੀ ਆ,
ਜੇ ਜਿਹਨੇ ਦੀ ਆਪਾਂ ਦੇ ਦੇਣੀ, ਇਹਨਾਂ ਦੀ ਫੰਡਰ ਵੱਛੀ ਵੀ ਨਹੀਂ ਦੇਣੀ ਕਿਸੇ।
ਕਿੰਨੇ ਦੀ ਦੇ ਦੇਣੀ ਆ?
ਜੈਸ ਨੋ ਹੀ ਵੀਹ ਹਜ਼ਾਰ ਦੀ ਉਹਨੇ ਚੋਂ ਦੱਸ ਕੀ ਮਾਨਤਰ ਕਰਨਾ, ਇਹ ਚ ਛੱਡ ਰੱਖਿਆ ਹੀ ਨਹੀਂ ਮਾਨਤਨ ਵਾਲਾ ਕੰਮ ਆਪਾਂ।
ਜੈਸ ਨੋ ਜੀ। ਹੋ ਜੂ ਮਾਨਤਾਨ। ਠੀਕ, ਬਸ ਪੂਰੇ ਲੈਣਾ ਹੀ ਆ।
ਹਾਂ, ਪੂਰੇ ਹੀ ਲੈਣਾ ਵੀਹ ਬਸ।
ਠੀਕ ਆ।
ਵੱਛੀ ਪੱਚੀ ਦੀ ਵਿਕਦੀ, ਤੀਹ ਦੀ ਵਿਕਦੀ ਆ, ਪਰ ਮੈਂ ਕਿਹਾ ਯਾਰ ਆਪਾਂ ਵੇਚੋ ਪਰ
ਹੂੰ, ਸਹੀ ਗੱਲ ਆ ਜੀ। ਵੀਹ ਹਜ਼ਾਰ ਰੁਪਏ ਚ ਬਾਈ ਕਹਿੰਦਾ ਆਪਾਂ ਮਾਣ ਤਾਣ ਕਰ ਦਾਂਗੇ, ਬੱਚੀ ਚੰਗੀ ਆ। ਬਾਕੀ ਜਿਹਨੂੰ ਵੀ ਨਗ ਪਸੰਦ ਹੁੰਦਾ ਫਿੱਟ ਪੈਂਦਾ ਨਹੀਂ ਦਿੰਦਾ ਨਾ, ਖਾਲੀ ਨਹੀਂ ਦਿੰਦਾ ਬਈ ਕੋਈ।
ਬਾਹਰ ਨਹੀਂ ਕੋਈ ਦਿੰਦਾ ਪੱਚੀ ਵੀਹ ਦੀ, ਜੇ ਕੋਈ ਕਹਿ ਤੂੰ ਦੇ ਦੂਗੀ ਇਹੋ ਜੀ, ਜਮਾਂ ਨਹੀਂ ਦਿੰਦਾ ਕੋਈ, ਨਹੀਂ ਦਿੰਦਾ।
ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।